ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਵਾਰ ਇੱਕ ਮਨੁੱਖ ਸੀ, ਉਹ ਬਹੁਤ ਜ਼ਿਆਦਾ ਧਾਰਮਿਕ ਕੰਮ ਕਰਿਆ ਕਰਦਾ ਸੀ। ਲੋਕਾਂ ਦੇ ਘਰ ਕੋਈ ਵੀ ਸ਼ਗਨ ਵਿਹਾਰ ਦਾ ਜਾਂ ਕੋਈ ਵੀ ਸੋਗ ਦਾ ਕੰਮ ਹੋਣਾ ਤਾਂ ਉਹਨੇ ਉੱਥੇ ਧਾਰਮਿਕ ਕੰਮ ਕਰਿਆ ਕਰਦਾ। ਕੀ ਹੁੰਦਾ ਕਿ ਜੋ ਵੀ ਉਹਨੂੰ ਦਿੰਦੇ, ਉਹ ਉਸ ਦੇ ਵਿੱਚੋਂ ਆਪਣੇ ਜੋਗਾ ਰੱਖ ਕੇ ਬਾਕੀ ਦਾਨ ਪੁੰਨ ਦੇ ਵਿੱਚ ਦੇ ਦਿੰਦਾ ਸੀ। ਉਹਦੀ ਘਰਵਾਲੀ ਇਸ ਗੱਲ ਤੋਂ ਬੜੇ ਜ਼ਿਆਦਾ ਖਫਾ ਸੀ। ਇੱਕ ਦਿਨ ਰਾਸ਼ਨ ਪਾਣੀ ਆਪਣੇ ਕੋਲ ਰੱਖ ਕੇ ਦੂਸਰਾ ਉਹ ਦਾਨ ਦਿੰਦਾ ਤੇ ਇਸ ਕਾਰਨ ਸਾਨੂੰ ਕਈ ਵਾਰ ਭੁੱਖੇ ਵੀ ਰਹਿਣਾ ਪੈਂਦਾ। ਉਹਨੇ ਸੋਚਿਆ ਕਿ ਜਿੰਨੇ ਪ੍ਰਸ਼ਾਦੇ ਖਾਂਦਾ ਹੈ, ਮੈਂ ਉਸਦੇ ਅੱਧੇ ਇਹਨੂੰ ਦੇਵਾਂਗੀ ਤੇ ਜਿਹੜਾ ਬਚਿਆ ਹੋਇਆ ਹੈ ਉਹ ਅਗਲੇ ਦਿਨ ਕੰਮ ਆਵੇਗਾ। ਐਵੇਂ ਕੀ ਹੋਣਾ ਕਿ ਉਹ 6 ਪ੍ਰਸ਼ਾਦੇ ਖਾਇਆ ਕਰਦਾ ਸੀ, ਪਰ ਉਹਨੇ 3 ਪ੍ਰਸ਼ਾਦੇ ਦਿਆ ਕਰਨੇ। ਐਵੇਂ ਕਰਦੇ ਕਰਦੇ ਕਈ ਦਿਨ ਬੀਤ ਗਏ। ਉਹ ਹੈਰਾਨ ਕਿ ਰੋਜ਼ ਮੈਨੂੰ ਜੋ ਰਾਸ਼ਨ ਪਾਣੀ ਰਸਦ ਮਿਲਦੀ ਹੈ, ਉਹਦੇ ਵਿੱਚੋਂ ਇਹ ਪ੍ਰਸ਼ਾਦੇ ਤਾਂ ਮੇਰੇ ਲਈ ਬਣ ਹੀ ਜਾਣੇ ਚਾਹੀਦੇ ਨੇ, ਪਰ ਇਹ ਤਾਂ ਰੋਜ਼ ਐਵੇਂ ਕਰਦੀ ਹੈ ਕਿ ਮੈਨੂੰ ਅੱਧੇ ਦਿਨ ਦਾ ਰਾਸ਼ਨ ਦਿੰਦੀ ਹੈ। ਉਹਨੇ ਇੱਕ ਦਿਨ ਸੋਚਿਆ ਕਿ ਮੈਂ ਕਿਉਂ ਨਾ ਇਹਦੇ ਪਿੱਛੇ ਜੋ ਮਸਲਾ ਹੈ ਉਹ ਵੇਖਾਂ ਕਿ ਹੋਇਆ ਕੀ ਹੈ। ਹੁਣ ਕਹਿੰਦਾ ਕਿ ਮੈਨੂੰ ਨਾਲ ਦੇ ਪਿੰਡ ਲਈ ਉਹਨਾਂ ਕਿਸੇ ਕੰਮ, ਧਾਰਮਿਕ ਕੰਮ ਲਈ ਬੁਲਾਇਆ ਹੈ ਤੇ ਮੈਂ ਉੱਥੇ ਜਾ ਰਿਹਾ ਹਾਂ। ਮੇਰੇ ਆਉਂਦਿਆਂ ਨੂੰ ਪ੍ਰਸ਼ਾਦਾ ਪਾਣੀ ਤੂੰ ਤਿਆਰ ਕਰ ਲਈਂ, ਮੈਂ ਰਾਤ ਤੱਕ ਆ ਜਾਵਾਂਗਾ। ਉਹ ਕਹਿੰਦੀ ਕਿ ਠੀਕ ਹੈ। ਹੁਣ ਕੀ ਹੋਇਆ ਕਿ ਉਹ ਪਿੰਡ ਦੀ ਨਹਿਰ ਦੇ ਆਸੇ-ਪਾਸੇ ਐਵੇਂ ਗੇੜੇ ਮਾਰਦਾ ਰਿਹਾ। ਜਦੋਂ ਹੁਣ ਪਤਾ ਲੱਗ ਗਿਆ ਕਿ ਦਿਨ ਤਾਂ ਢਲ ਗਿਆ ਹੈ, ਹੁਣ ਇਹਨੇ ਪ੍ਰਸ਼ਾਦਾ ਪਾਣੀ ਤਿਆਰ ਕਰਨਾ ਆਰੰਭ ਕਰ ਦਿੱਤਾ ਹੋਣਾ। ਹੁਣ ਕੀ ਕਰਦਾ ਹੈ, ਉਹ ਆਰਾਮ ਜਿਹੇ ਨਾਲ ਆ ਕੇ ਆਪਣੀ ਰਸੋਈ ਦੀ ਇੱਕ ਗੁੱਠ ਦੇ ਕੋਲ ਬੈਠ ਜਾਂਦਾ ਹੈ ਕਿ ਕੋਈ ਉਹਨੂੰ ਦੇਖ ਵੀ ਨਾ ਲਵੇ। ਹੁਣ ਉਹਨੂੰ ਆਵਾਜ਼ ਆਉਂਦੀ ਹੈ, ਖੜ ਖੜ ਹੋਣ ਲੱਗ ਗਈ ਹੈ ਤੇ ਹੁਣ ਜ਼ਰੂਰ ਪ੍ਰਸ਼ਾਦੇ ਬਣਨ ਲੱਗ ਗਏ ਨੇ। ਉਹ ਆਪਣੀ ਜਦੋਂ ਆਵਾਜ਼ ਤੋਂ ਉਹਦੇ ਪਤਾ ਲੱਗ ਜਾਂਦਾ, ਉਹਨੇ 6 ਵਾਰ ਥੱਪ ਥੱਪ ਕਰਦੀ ਹੈ ਤੇ 12 ਵਾਰ ਚੜ੍ਹ ਚੜ੍ਹ ਕਰਦੀ ਹੈ। ਉਹ ਮਨ ਵਿੱਚ ਸੋਚਦਾ, ਪ੍ਰਸ਼ਾਦੇ ਤਾਂ 6 ਹੀ ਬਣੇ ਨੇ, ਪਰ ਇਹ ਮੈਨੂੰ ਅੱਧੇ ਦਿੰਦੀ ਹੈ। ਹੁਣ ਕੀ ਹੁੰਦਾ ਕਿ ਉਹ ਘਰ ਆ ਕੇ ਅੰਦਰ ਬੈਠ ਜਾਂਦਾ ਹੈ। ਉਹ ਜ਼ੋਰ ਦੀ ਆਵਾਜ਼ ਲਗਾਉਂਦਾ, ਕਹਿੰਦਾ ਕਿ ਜਿੰਨੇ ਜੋ ਫਕੀਰ ਨੇ ਉਹ ਅੱਜ ਮੇਰੇ ਕੋਲ ਆਉਣ ਲੱਗੇ ਨੇ ਤੇ ਉਹ ਮੈਨੂੰ ਕੁਝ ਰਾਜ ਦੀਆਂ ਗੱਲਾਂ ਦੱਸਣ ਲੱਗੇ ਨੇ, ਇਸ ਕਰਕੇ ਤੂੰ ਥੋੜ੍ਹੇ ਜਿਹੇ ਕਣਕ ਦੇ ਦਾਣੇ ਮੇਰੇ ਕੋਲ ਲੈ ਕੇ ਆ। ਉਹ ਆਰਾਮ ਨਾਲ ਬੈਠ ਜਾਂਦਾ ਹੈ ਤੇ ਇੱਕੋ ਦਮ ਨਾਲ ਜਿਹੜੇ ਕਣਕ ਦੇ ਦਾਣੇ ਇੱਕ ਹੱਥ 'ਤੇ ਰੱਖ ਕੇ ਉਛਾਲ ਕੇ ਦੂਜੇ ਹੱਥ 'ਤੇ ਰੱਖਣ ਲੱਗ ਜਾਂਦਾ ਹੈ। ਬੜੀ ਜ਼ੋਰ-ਜ਼ੋਰ ਨਾਲ ਕਹਿੰਦਾ ਹੈ, 6 ਵਾਰ ਥੱਪ ਥੱਪ, 12 ਵਾਰ ਚੜ੍ਹ ਚੜ੍ਹ। ਉੱਚੀ ਸਾਰੀ ਕਹਿਣ ਲੱਗਦਾ ਹੈ, ਅੱਜ ਪ੍ਰਸ਼ਾਦੇ ਖਾਣੇ ਹਨ ਪੂਰੇ 6, ਉਹ ਮਨ ਵਿੱਚ ਸੋਚਦੀ ਹੈ ਕਿ ਇਹਨੂੰ ਕਿਵੇਂ ਪਤਾ ਲੱਗ ਗਿਆ ਕਿ ਅੱਜ 6 ਪ੍ਰਸ਼ਾਦੇ ਬਣੇ ਨੇ, ਇਹ ਜੋ ਵੀ ਬੋਲ ਰਿਹਾ ਹੈ, ਸੰਤ ਫਕੀਰ ਆਏ ਨੇ, ਇਹ ਸੱਚ ਬੋਲਦਾ ਪਿਆ ਹੈ। ਉਹ ਛੇਤੀ ਨਾਲ ਉਹਨੂੰ ਜੋ 6 ਪ੍ਰਸ਼ਾਦੇ ਲਿਆ ਕੇ ਉਹਦੇ ਅੱਗੇ ਰੱਖ ਦਿੰਦੀ ਹੈ। ਇੰਨੇ ਨੂੰ ਕੀ ਹੁੰਦਾ ਹੈ ਕਿ ਉਹ ਜਾਣ ਬੁੱਝ ਕੇ ਲੰਮੇ ਪੈ ਜਾਂਦਾ ਹੈ ਤੇ ਕਹਿੰਦਾ ਹੈ ਕਿ ਸੰਤ ਫਕੀਰ ਜੋ ਆਏ ਸੀ, ਰਾਜ ਦੀਆਂ ਗੱਲਾਂ ਦੱਸ ਕੇ ਚਲੇ ਗਏ ਹਨ। ਅੱਜ ਮੇਰੇ 6 ਪ੍ਰਸ਼ਾਦੇ ਮੈਨੂੰ ਮਿਲੇ, ਅੱਜ ਤਾਂ ਇੱਕ ਹਿਸਾਬ ਨਾਲ ਮੇਰੀ ਦਾਵਤ ਹੋ ਗਈ, ਅੱਜ ਖਾ ਲੈਂਦਾ ਹਾਂ। ਉਹ ਕਹਿੰਦਾ, ਮੈਨੂੰ ਸੰਤ ਫਕੀਰ ਕਹਿ ਗਏ ਸੀ ਕਿ ਹੁਣ ਤੂੰ ਕਦੀ ਵੀ ਐਵੇਂ ਨਾ ਕਰੀਂ ਕਿ 6 ਪ੍ਰਸ਼ਾਦੇ ਦੀ ਥਾਂ 3 ਖਾਵੇਂ। ਇਹ ਗੱਲ ਤੂੰ ਬਾਹਰ ਕਿਸੇ ਨੂੰ ਨਹੀਂ ਦੱਸਣੀ ਕਿ ਮੇਰੇ ਕੋਲ ਸੰਤ ਆਏ ਸੀ ਤੇ ਉਹ ਮੈਨੂੰ ਜੋ ਵੀ ਰਾਜ ਦੀਆਂ ਗੱਲਾਂ ਦੱਸ ਕੇ ਗਏ ਹਨ। ਹੁਣ ਹੋਣਾ ਕੀ ਸੀ ਕਿ ਉਹਦੀ ਜੋ ਪਤਨੀ ਸੀ, ਉਹ ਅਗਲੇ ਦਿਨ ਕਿਸੇ ਕੰਮ ਲਈ ਆਪਣੀ ਜੋ ਸਹੇਲੀ ਦੇ ਘਰ ਜਾਂਦੀ, ਉੱਥੇ ਜਾ ਕੇ ਦੱਸ ਦਿੰਦੀ ਹੈ ਕਿ ਤੈਨੂੰ ਪਤਾ ਸਾਡੇ ਘਰ ਰਾਤ ਸੰਤ ਫਕੀਰ ਆਏ ਸੀ, ਉਹਨਾਂ ਨੂੰ ਇੰਨਾ ਵੀ ਪਤਾ ਲੱਗ ਗਿਆ ਕਿ ਮੈਂ ਕਿੰਨੇ ਪ੍ਰਸ਼ਾਦੇ ਪਕਾਏ ਸੀ। ਉਹ ਕਹਿੰਦੀ ਕਿ ਅੱਛਾ, ਹੁਣ ਕੀ ਸੀ? ਉਹ ਗੱਲ ਅੱਗ ਦੀ ਤਰ੍ਹਾਂ ਹਰ ਪਾਸੇ ਫੈਲ ਗਈ। ਇੱਕ ਪਿੰਡ ਤੋਂ ਦੂਜੇ, ਦੂਜੇ ਤੋਂ ਤੀਜੇ ਤੇ ਹਰ ਪਾਸੇ ਉਹਦੇ ਚਰਚੇ ਹੋਣ ਲੱਗੇ। ਉਹਨੂੰ ਰਾਜ ਦੀਆਂ ਬਹੁਤ ਸਾਰੀਆਂ ਗੱਲਾਂ ਪਤਾ ਨੇ ਕਿ ਉਹਨੂੰ ਬੜੀਆਂ ਜ਼ਿਆਦਾ ਸ਼ਕਤੀਆਂ ਮਿਲ ਗਈਆਂ ਹਨ। ਹੁਣ ਕੁਝ ਦਿਨ ਲੰਘੇ ਤੇ ਕੀ ਹੋਇਆ ਕਿ ਇੱਕ ਮਨੁੱਖ ਉਹਦੇ ਕੋਲ ਆ ਜਾਂਦਾ ਹੈ। ਉਹ ਕਹਿੰਦਾ ਕਿ ਉਹ ਕਿੱਥੇ ਹੈ, ਉਹ ਮਨੁੱਖ ਕਿੱਥੇ ਹੈ, ਉਹ ਪੰਡਤ ਸਾਹਿਬ ਕਿੱਥੇ ਹਨ? ਉਹ ਕਹਿੰਦੀ ਕਿ ਉਹ ਤਾਂ ਇਸ ਸਮੇਂ ਘਰ ਨਹੀਂ ਹਨ, ਤੁਸੀਂ ਦੱਸੋ ਤੁਹਾਨੂੰ ਕੀ ਕੰਮ ਹੈ? ਉਹ ਕਹਿੰਦਾ ਕਿ ਮੈਨੂੰ ਕੰਮ ਸੀ। ਤੇ ਉਹ ਕਹਿੰਦੀ ਕਿ ਵੀਰਵਾਰ ਦੀ ਸ਼ਾਮ ਨੂੰ ਹੀ ਉਹ ਕੰਮ ਕਰਦੇ ਹਨ, ਹੋਰ ਕਿਸੇ ਦਿਨ ਨਹੀਂ ਕਰਦੇ। ਕਹਿੰਦੇ ਕਿ ਠੀਕ ਹੈ, ਮੈਂ ਵੀਰਵਾਰ ਦੀ ਸ਼ਾਮ ਨੂੰ ਆ ਜਾਵਾਂਗਾ। ਜਦੋਂ ਅਗਲੇ ਦਿਨ ਵੀਰਵਾਰ ਹੁੰਦਾ ਤੇ ਸ਼ਾਮ ਨੂੰ ਆਉਂਦਾ ਤੇ ਉਹਨੂੰ ਕਹਿੰਦਾ, ਮੇਰੀ ਨਾ ਗਾਂ ਜਿਹੜੀ ਹੈ ਉਹ ਗੁੰਮ ਹੋ ਗਈ ਹੈ, ਸਾਡਾ ਦੁੱਧ ਦਾ ਸਹਾਰਾ ਉਹਦੇ ਵੇਚ ਕੇ ਅਸੀਂ ਗੁਜ਼ਾਰਾ ਕਰਦੇ ਸੀ ਤੇ ਮੇਰੀ ਗਾਂ ਗਵਾਚ ਗਈ ਹੈ, ਤੁਸੀਂ ਮੇਰੀ ਗਾਂ ਲੱਭ ਦਿਓ, ਜੋ ਵੀ ਉਹਦਾ ਬਣਦਾ ਸਰਦਾ ਹੋਵੇਗਾ ਮੈਂ ਤੁਹਾਨੂੰ ਜ਼ਰੂਰ ਦੇਵਾਂਗਾ। ਕਹਿੰਦੇ ਕਿ ਠੀਕ ਹੈ, ਤੂੰ ਕੱਲ੍ਹ ਨੂੰ ਆ ਜਾਵੀਂ। ਹੁਣ ਕੀ ਹੁੰਦਾ ਹੈ, ਸ਼ਾਮ ਹੋਈ ਹੁੰਦੀ ਹੈ ਤੇ ਉਹ ਜੋ ਮਨੁੱਖ ਹੁੰਦਾ ਹੈ ਘਰੋਂ ਜਾਂਦਾ ਹੈ, ਲੱਭਦਾ ਰਹਿੰਦਾ ਹੈ ਗਾਂ। ਜੋ ਪੰਡਤ ਹੁੰਦਾ ਹੈ ਹਰ ਪਾਸੇ ਗਾਂ ਨੂੰ ਲੱਭਦਾ ਹੈ। ਇੰਨੇ ਨੂੰ ਕੀ ਦੇਖਦਾ ਹੈ ਕਿ ਅੱਗੇ ਬੜੀ ਉੱਚੀ ਉੱਚੀ ਜਵਾਰ ਦੀ ਖੇਤ ਹੁੰਦੀ ਹੈ, ਉਹਦੇ ਵਿੱਚ ਉਹਦੀ ਗਾਂ ਜਿਹੜੀ ਹੁੰਦੀ ਹੈ ਆਰਾਮ ਨਾਲ ਬੈਠ ਕੇ ਉਹ ਜਵਾਰ ਖਾਣ ਡਈ ਹੁੰਦੀ ਹੈ। ਇੱਕ ਬੜਾ ਛੋਟਾ ਜਿਹਾ ਬੜਾ ਮਜ਼ਬੂਤ ਕੋਈ ਦਰਖਤ ਦੀਆਂ ਜੜ੍ਹਾਂ ਹੁੰਦੀਆਂ ਨੇ। ਉਹ ਕੀ ਕਰਦਾ ਹੈ, ਗਾਂ ਨੂੰ ਉਹਦੇ ਨਾਲ ਬੰਨ੍ਹ ਕੇ ਤੇ ਆਪ ਘਰ ਆ ਜਾਂਦਾ ਹੈ। ਉੱਥੇ ਪਾਣੀ ਦੀ ਸਹੂਲਤ ਵੀ ਹੁੰਦੀ ਹੈ, ਜਵਾਰ ਵੀ ਹੁੰਦਾ ਹੈ।
ਗਾਂ ਆਰਾਮ ਨਾਲ ਬੈਠੀ ਰਹਿੰਦੀ ਹੈ। ਹੁਣ ਅਗਲੇ ਦਿਨ ਉਹ ਦੁਬਾਰਾ ਆਉਂਦਾ ਮਨੁੱਖ, ਕਹਿੰਦਾ ਕਿ ਹਾਂਜੀ, ਤੁਸੀਂ ਦੱਸੋ ਮੇਰੀ ਗਾਂ ਕਿੱਥੇ ਹੈ? ਉਹ ਫਿਰ ਅੱਖਾਂ ਬੰਦ ਕਰਕੇ ਚੌਂਕੜੀ ਮਾਰ ਕੇ ਬੈਠ ਜਾਂਦਾ ਹੈ। ਕਹਿੰਦਾ ਹੈ, 6 ਵਾਰ ਥੱਪ ਥੱਪ, 12 ਵਾਰ ਚੜ੍ਹ ਚੜ੍ਹ, ਇੱਥੋਂ ਅੱਧਾ ਕਿਲੋਮੀਟਰ ਦੂਰ ਇੱਕ ਜਵਾਰ ਦਾ ਖੇਤ ਹੈ, ਉਹਦੇ ਵਿੱਚ ਤੇਰੀ ਗਾਂ ਬੈਠੀ ਹੋਈ ਹੈ, ਇੱਥੋਂ ਜਾ ਕੇ ਲੱਭ ਲੈ। ਹੁਣ ਉੱਥੇ ਜਾਂਦਾ ਹੈ ਤੇ ਸੱਚੀ ਉੱਥੇ ਇਹਦੀ ਗਾਂ ਬੱਝੀ ਹੁੰਦੀ ਹੈ ਥੱਲੇ ਆਰਾਮ ਨਾਲ, ਉੱਥੇ ਆਰਾਮ ਨਾਲ ਇਹ ਚਰ ਰਹੀ ਹੁੰਦੀ ਹੈ। ਹੁਣ ਸਵੇਰ ਹੁੰਦੀ ਹੈ ਤੇ ਉਹ ਫਿਰ ਉਹਦੇ ਕੋਲ ਕੋਈ ਮਨੁੱਖ ਹੁੰਦਾ ਹੈ, ਉਹਨੂੰ ਕਹਿੰਦਾ ਕਿ ਮੇਰਾ ਘੋੜਾ ਨਹੀਂ ਲੱਭਦਾ ਹੈ। ਤੇ ਉਹ ਦੱਸਦਾ ਹੈ ਕਿ ਇੱਕ ਨਹਿਰ ਦਾ ਕੰਢਾ ਹੈ, ਉੱਥੇ ਅੰਬ ਦਾ ਦਰਖਤ ਹੈ ਤੇ ਉਹਦੇ ਨਾਲ ਤੇਰਾ ਘੋੜਾ ਬੰਨ੍ਹਿਆ ਹੈ। ਉਹ ਜਾਂਦਾ ਤਾਂ ਸੱਚੀ ਉਵੇਂ ਹੀ ਹੁੰਦਾ ਹੈ। ਹੁਣ ਕੀ ਹੁੰਦਾ ਹੈ ਕਿ ਉਹਦੇ ਚਰਚੇ ਚਾਰੇ ਪਾਸੇ ਹੋ ਜਾਂਦੇ ਹਨ। ਲੋਕਾਂ ਵਿੱਚ ਚਰਚਾ ਹੋਰ ਜ਼ਿਆਦਾ ਵੱਧ ਗਈ ਕਿ ਐਵੇਂ ਕਰਦੇ ਕਰਦੇ ਉਹਦੀ ਪ੍ਰਸਿੱਧੀ ਬੜੀ ਹੋ ਜਾਂਦੀ ਹੈ। ਉਹ ਹੁਣ ਕੁਝ ਦਿਨ ਲੰਘਦੇ ਨੇ ਤੇ ਉੱਧਰ ਕੀ ਹੁੰਦਾ ਹੈ ਕਿ ਰਾਜੇ ਦੀ ਪੁੱਤਰੀ ਹੁੰਦੀ ਹੈ, ਜਿਹੜੀ ਉਹਦੀ ਬੇਟੀ ਹੁੰਦੀ ਹੈ, ਉਹਦਾ ਸਭ ਤੋਂ ਕੀਮਤੀ ਹਾਰ ਜਿਹੜਾ ਹੁੰਦਾ ਹੈ ਉਹ ਗੁੰਮ ਹੋ ਜਾਂਦਾ ਹੈ। ਹਾਰ ਗੁੰਮ ਹੋਣ ਕਾਰਨ ਉਹਦੀ ਜਿਹੜੀ ਧੀ ਹੁੰਦੀ ਹੈ ਉਹ ਹੱਸਦੀ ਖੇਡਦੀ ਨਹੀਂ ਹੈ, ਗੁੰਮਸੁੰਮ ਬੈਠੀ ਰਹਿੰਦੀ ਹੈ। ਹੁਣ ਰਾਜੇ ਨੂੰ ਉਹਦੇ ਬਾਰੇ ਪਤਾ ਲੱਗਾ ਕਿ ਉਹਦੇ ਕੋਲ ਦੇਵੀ ਸ਼ਕਤੀਆਂ ਨੇ ਤੇ ਉਹਦੇ ਬਾਰੇ ਉਸ ਕਰਕੇ ਉਹ ਸਾਰਾ ਕੁਝ ਪਤਾ ਕਰ ਲੈਂਦਾ ਹੈ। ਹੁਣ ਉਹ ਰਾਜਾ ਆਪਣੇ ਸੈਨਿਕ ਭੇਜਦਾ ਹੈ ਕਿ ਇਹਨੂੰ ਬੁਲਾਉਂਦਾ ਹੈ ਤੇ ਸੈਨਿਕ ਉਹਨੂੰ ਸਾਰੀ ਗੱਲ ਦੱਸਦੇ ਨੇ। ਹੁਣ ਜੋ ਪੰਡਤ ਸੀ ਉਹ ਮਨੁੱਖ ਸੀ, ਉਹ ਆਪਣੀ ਘਰਵਾਲੀ ਨੂੰ ਕਹਿੰਦਾ ਕਿ ਤੇਰੇ ਕਰਕੇ ਸਭ ਕੁਝ ਹੋਇਆ ਹੈ, ਤਾਂ ਤੂੰ ਇਕੱਲੀ ਜੀਵਨ ਬਸਰ ਕਰਨਾ, ਅੱਜ ਅੰਤਿਮ ਵਾਰ ਮੈਨੂੰ ਵੇਖ ਲੈ। ਉਹਨੂੰ ਇਹ ਸ਼ਬਦ ਕਹਿ ਕੇ ਉਹ ਚਲਾ ਜਾਂਦਾ ਹੈ। ਜਦੋਂ ਉੱਥੇ ਰਾਜ ਦਰਬਾਰ ਪਹੁੰਚਦਾ ਹੈ ਤਾਂ ਰਾਜਾ ਉਹਨੂੰ ਕਹਿੰਦਾ ਕਿ ਜੇਕਰ ਤੂੰ ਇਹ ਹੱਲ ਕਰ ਦਿੱਤਾ, ਮਸਲਾ ਹੱਲ ਕਰ ਦਿੱਤਾ, ਫਿਰ ਤਾਂ ਮੈਂ ਤੈਨੂੰ ਬਹੁਤ ਜ਼ਿਆਦਾ ਸੋਨੇ ਦੀ ਮੋਹਰਾਂ, ਕਈ ਜਗੀਰਾਂ ਦੇਵਾਂਗਾ ਤੇ ਤੂੰ ਸੇਠ ਬਣੇਗਾ। ਪਰ ਜੇਕਰ ਤੂੰ ਇਹ ਮਸਲਾ ਹੱਲ ਨਾ ਕਰ ਸਕਿਆ ਤੇ ਸਵੇਰ ਦਾ ਸੂਰਜ ਫਿਰ ਜਿਹੜਾ ਅਗਲਾ ਹੋਏਗਾ ਉਹ ਤੂੰ ਵੀ ਨਹੀਂ ਵੇਖ ਸਕੇਗਾ। ਹੁਣ ਉਹ ਡੁੱਬਦਾ ਹੀ ਕੀ ਕਰਦਾ, ਉਹਦੇ ਮੂੰਹ ਚੋਂ ਹੋਰ ਕੁਝ ਨਾ ਨਿਕਲਿਆ, ਕਹਿੰਦਾ ਕਿ ਠੀਕ ਹੈ। ਰਾਜਾ ਇਹ ਕਹਿ ਕੇ ਉਹਨੂੰ ਇੱਕ ਬੜੇ ਸੋਹਣੇ ਕਮਰੇ ਦੇ ਵਿੱਚ ਲੈ ਜਾਂਦਾ ਹੈ, ਜਿੱਥੋਂ ਭੱਜ ਵੀ ਨਹੀਂ ਸਕਦਾ, ਕੁਝ ਕਰ ਨਹੀਂ ਸਕਦਾ। ਹੁਣ ਉਹ ਆਪਣੇ ਆਪ ਨੂੰ ਉੱਚੀ ਉੱਚੀ ਕਹਿ ਰਿਹਾ ਹੁੰਦਾ ਹੈ, ਕਹਿੰਦਾ ਹੈ, ਇਹ ਨੂਰੀ ਰਾਤ ਇਸ ਸਰੂਰ ਦੇ ਜੋ ਵੀ ਦਿਨ ਨੇ, ਭਾਵ ਅੱਜ ਕਹਿੰਦਾ ਨੂਰੀ ਰਾਤ ਸਰੂਰ, ਬਸ ਅੱਜ ਦਾ, ਇਸ ਤੋਂ ਬਾਅਦ ਤਾਂ ਤੇਰਾ ਕੋਈ ਦਿਨ ਜਾਂ ਕੁਝ ਵੀ ਨਹੀਂ ਰਹੇਗਾ। ਉਹ ਐਵੇਂ ਬੋਲੀ ਜਾ ਰਿਹਾ ਸੀ ਤੇ ਉੱਥੇ ਮਹਿਲ ਦੇ ਵਿੱਚ ਇੱਕ ਨੂਰੀ ਤੇ ਇੱਕ ਸਰੂਰ ਨਾਂ ਦਾ ਬੰਦਾ ਕੰਮ ਕਰਦਾ ਸੀ। ਉਹਨਾਂ ਨੂੰ ਲੱਗਾ ਕਿ ਪਹਿਲਾਂ ਹੀ ਉੱਥੇ ਆ ਕੇ ਉਹ ਖੜ੍ਹੇ ਹੋ ਜਾਂਦੇ ਹਨ। ਉਹਨਾਂ ਨੂੰ ਲੱਗਦਾ ਹੈ ਕਿ ਇਹ ਸਾਡਾ ਨਾਮ ਲੈ ਰਿਹਾ ਹੈ, ਸਵੇਰੇ ਇਹ ਰਾਜੇ ਦੇ ਕੋਲ ਸਾਡਾ ਨਾਮ ਲੈ ਲਵੇਗਾ ਅਤੇ ਸਾਡਾ ਕੰਮ ਧੰਦਾ ਵੀ ਛੁੱਟ ਜਾਵੇਗਾ, ਨਾਲੇ ਅਸੀਂ ਆਪਣੀ ਜਾਨ ਵੀ ਗਵਾ ਲਵਾਂਗੇ। ਜਦੋਂ ਨੂਰੀ ਰਾਤ ਤੇ ਸਰੂਰ ਉਹ ਬੋਲ ਰਿਹਾ ਹੁੰਦਾ ਹੈ, ਇੰਨੇ ਨੂੰ ਕੀ ਹੁੰਦਾ ਹੈ, ਉਹ ਦੋਵੇਂ ਚੱਲ ਕੇ ਉਹਦੇ ਕੋਲ ਆਉਂਦੇ ਹਨ। ਕਹਿੰਦੇ, ਪੰਡਤ ਜੀ, ਤੁਸੀਂ ਇਹ ਗੱਲ ਕਿਸੇ ਨੂੰ ਨਾ ਦੱਸਿਓ ਤੇ ਅਸੀਂ ਚੋਰੀ ਕੀਤੀ ਹੈ।
ਉਹ ਕਹਿੰਦਾ ਕਿ ਚਲੋ ਠੀਕ ਹੈ, ਮੈਂ ਕਿਸੇ ਨੂੰ ਨਹੀਂ ਦੱਸਦਾ, ਪਰ ਤੁਸੀਂ ਉਹ ਹਾਰ ਮੈਨੂੰ ਲਿਆ ਕੇ ਦਿਓ, ਤੁਸੀਂ ਇੱਥੋਂ ਚਲੇ ਜਾਓ। ਉਹ ਕੀ ਕਰਦਾ ਹੈ, ਉਹ ਜਿਹੜਾ ਹਾਰ ਲੈ ਕੇ ਰਾਣੀ ਦੇ ਕਮਰੇ ਦੇ ਅੰਦਰ ਇੱਕ ਬੜਾ ਸੋਹਣਾ ਗਮਲਾ ਪਿਆ ਹੁੰਦਾ ਹੈ। ਉਹ ਗਮਲੇ ਦੇ ਪਿੱਛੇ ਬੜੇ ਛੋਟੇ-ਛੋਟੇ ਫੁੱਲ ਲੱਗੇ ਹੁੰਦੇ ਨੇ ਤੇ ਉਹ ਫੁੱਲਾਂ ਦੇ ਵਿੱਚ ਜਾ ਕੇ ਉਹਨੂੰ ਲੁਕੋ ਕੇ ਮਿੱਟੀ ਦੇ ਨਾਲ ਜੋ ਰੱਖ ਦਿੰਦਾ ਹੈ ਤੇ ਆਪ ਚੈਨ ਦੀ ਨੀਂਦ ਸੌਂ ਜਾਂਦਾ ਹੈ। ਹੁਣ ਸਵੇਰੇ ਰਾਜ ਦਰਬਾਰ ਲੱਗਦਾ ਹੈ, ਬੜੇ ਸਾਰੇ ਲੋਕ ਇਕੱਠੇ ਹੋ ਜਾਂਦੇ ਹਨ। ਅੱਜ ਵੇਖਾਂਗੇ ਕੀ ਬਣਦਾ ਹੈ। ਰਾਜਾ ਕਹਿੰਦਾ, ਦੱਸ। ਉਹ ਫਿਰ ਅੱਖਾਂ ਬੰਦ ਕਰਕੇ ਬੈਠ ਜਾਂਦਾ ਹੈ। ਇੱਕ ਤਲੀ ਤੇ ਥੋੜ੍ਹੇ ਜਿਹੇ ਕਣਕ ਦੇ ਦਾਣੇ ਰੱਖਦਾ ਹੈ, ਉਛਾਲ ਕੇ ਉਹਨੂੰ ਦੂਸਰੇ ਪਾਸੇ ਕਰ ਦਿੰਦਾ ਹੈ। ਉਹ ਕਹਿੰਦਾ ਕਿ 6 ਵਾਰ ਥੱਪ ਥੱਪ, 12 ਵਾਰ ਚੜ੍ਹ ਚੜ੍ਹ, ਗਮਲਿਆ ਤੂੰ ਸੱਚ ਗੱਲ। ਇੰਨਾ ਕਹਿ ਕੇ ਅੱਖਾਂ ਖੋਲ੍ਹ ਲੈਂਦਾ ਹੈ। ਕਹਿੰਦਾ ਕਿ ਜਿਹੜੀ ਤੁਹਾਡੀ ਧੀ ਹੈ, ਇਹਦੇ ਬੂਹੇ ਦੇ ਅੱਗੇ ਬੜਾ ਸੋਹਣਾ ਗਮਲਾ ਪਿਆ ਹੈ ਸ਼ਾਨਦਾਰ, ਉਹਦੇ ਅਗਲੇ ਪਾਸੇ ਛੋਟੇ-ਛੋਟੇ ਜਿਹੜੇ ਫੁੱਲ ਲੱਗੇ ਹੋਏ ਨੇ, ਉਹਨਾਂ ਫੁੱਲਾਂ ਦੇ ਵਿੱਚ ਹੀ ਤੁਹਾਡਾ ਰਾਣੀ ਹਾਰ ਹੈ। ਹੁਣ ਸੱਚ ਜਾਣਨ ਲਈ ਰਾਜਾ ਆਪਣੇ ਸੈਨਿਕਾਂ ਨੂੰ ਭੇਜਦਾ ਹੈ, ਨਾਲ ਆਪ ਵੀ ਜਾਂਦਾ ਹੈ। ਉੱਥੇ ਸੱਚੀ ਹਾਰ ਹੁੰਦਾ ਹੈ। ਹੁਣ ਰਾਜਾ ਕੀ ਕਰਦਾ ਹੈ, ਜਦੋਂ ਉੱਥੋਂ ਆਉਂਦਾ ਹੈ ਤਾਂ ਆਪਣੀ ਮੁੱਠੀ ਦੇ ਵਿੱਚ ਉੱਥੋਂ ਇੱਕ ਚੀਜ਼ ਚੁੱਕ ਕੇ ਰੱਖ ਲੈਂਦਾ ਹੈ। ਹੁਣ ਜਦੋਂ ਉੱਥੋਂ ਆਉਂਦਾ ਤੇ ਕਹਿੰਦਾ ਕਿ ਹਾਰ ਤੇ ਲੱਭ ਗਿਆ, ਹੁਣ ਮੈਂ ਤੁਹਾਨੂੰ ਸਾਰਾ ਕੁਝ ਦਿੰਦਾ ਹਾਂ ਜੋ ਮੈਂ ਕੱਲ੍ਹ ਕਿਹਾ ਸੀ। ਪਰ ਕਹਿੰਦਾ ਕਿ ਤੁਸੀਂ ਉਸ ਤੋਂ ਪਹਿਲਾਂ ਮੈਨੂੰ ਚੀਜ਼ ਦੱਸੋ ਕਿ ਮੇਰੀ ਮੁੱਠੀ ਦੇ ਵਿੱਚ ਕੀ ਹੈ ਤੇ ਮੈਂ ਮੰਨ ਜਾਵਾਂਗਾ। ਉਹ ਆਪਣੇ ਆਪ ਨੂੰ ਉੱਚੀ ਸਾਰੀ ਕਹਿੰਦਾ, ਪਾਣੀ ਦਿਆ ਡੱਡੂਆ ਤੇਰੀ ਜਾਨ ਗਈ। ਉਹ ਸੋਚਦਾ ਕਿ ਉਹ ਤੇ ਆਪਣੇ ਆਪ ਨੂੰ ਕਹਿ ਰਿਹਾ ਹੁੰਦਾ ਕਿ ਡੱਡੂਆ ਤੇਰੀ ਜਾਨ ਅੱਜ ਗਈ, ਤੂੰ ਹੱਥ ਧੋ, ਤੇਰਾ ਕੰਮ ਸੀ, ਤੇਰੇ ਸਵਾਸ ਸੀ, ਉਹ ਇਸ ਧਰਤੀ ਤੋਂ ਚਲੇ ਗਏ। ਇੱਕ ਝੂਠ ਦੇ ਬਦਲੇ ਸਭ ਕੁਛ ਹੁਣ ਛੁੱਟ ਜਾਵੇਗਾ, ਤੇਰੇ ਪ੍ਰਾਣ ਵੀ ਜਾਣਗੇ। ਇੰਨੇ ਨੂੰ ਰਾਜਾ ਉਹ ਡੱਡੂ ਉਹਦੇ ਸਾਹਮਣੇ ਰੱਖ ਕੇ ਕਹਿੰਦਾ ਹੈ, ਹਾਂ ਮੈਂ ਤੈਨੂੰ ਮੰਨ ਗਿਆ ਹਾਂ ਕਿ ਸੱਚੀ ਤੇਰੇ ਕੋਲ ਤਾਕਤਾਂ ਨੇ। ਉਹ ਘਰ ਚਲਾ ਜਾਂਦਾ ਹੈ, ਹਰ ਪਾਸੇ ਉਹਦੀ ਵਾਹ ਵਾਹ ਹੁੰਦੀ ਹੈ। ਘਰ ਜਾ ਕੇ ਆਪਣੀ ਪਤਨੀ ਨੂੰ ਕਹਿੰਦਾ ਕਿ ਜੋ ਵੀ ਮੇਰੇ ਕੋਲ ਤਾਕਤਾਂ ਸਨ ਉਹ ਅੱਜ ਤੋਂ ਮੈਨੂੰ ਛੱਡ ਕੇ ਤੇ ਕਿਸੇ ਹੋਰ ਕੋਲ ਚਲੀਆਂ ਗਈਆਂ ਹਨ, ਕਿਸੇ ਹੋਰ ਦਾ ਭਲਾ ਕਰਦੀਆਂ ਹਨ। ਤੇ ਉਹਦੀ ਘਰਵਾਲੀ ਕਹਿੰਦੀ ਕਿ ਫਿਰ ਕੀ ਹੋਇਆ, ਆਪਾਂ ਨੂੰ ਪਹਿਲਾਂ ਕਿਤੇ ਰੋਟੀ ਨਹੀਂ ਸੀ ਜੁੜਦੀ ਤੇ ਹੁਣ ਆਪਣੇ ਕੋਲ ਸਾਰੀਆਂ ਸੁੱਖ ਸੁਵਿਧਾਵਾਂ ਆ ਗਈਆਂ ਹਨ, ਚਲੋ ਫਿਰ ਕੀ ਹੋ ਗਿਆ। ਫਿਰ ਅਗਲੇ ਦਿਨ ਉਹ ਪਾਣੀ ਭਰਨ ਜਾਂਦੀ ਹੈ ਤੇ ਸਾਰਿਆਂ ਪਾਸੇ ਇਹ ਗੱਲ ਦੱਸ ਦਿੰਦੀ ਹੈ ਤੇ ਇਸ ਤਰ੍ਹਾਂ ਉਹ ਜੋ ਮਨੁੱਖ ਸੀ ਉਹਦੀ ਜਾਨ ਛੁੱਟ ਜਾਂਦੀ ਹੈ। ਤੇ ਉਹ ਕਹਿੰਦਾ ਫਿਰ ਲੋਕ ਉੱਥੋਂ ਇਹ ਮੰਨਣ ਲੱਗ ਗਏ ਹਨ ਕਿ ਵੀਰਵਾਰ ਸ਼ਾਮ ਨੂੰ ਤੁਸੀਂ 6 ਵਾਰ ਥੱਪ ਥੱਪ, 12 ਵਾਰ ਚੜ੍ਹ ਚੜ੍ਹ ਕਰੋ ਤੇ ਮਨ ਦੀ ਹਰ ਮਨੋਕਾਮਨਾ ਤੁਹਾਡੀ ਪੂਰੀ ਹੋਵੇਗੀ। ਭਾਵ ਕਿ ਸੱਚ ਇਹ ਹਮੇਸ਼ਾ ਤੁਹਾਨੂੰ ਤਾਰ ਦਿੰਦਾ ਹੈ। ਇਸ ਕਹਾਣੀ ਤੋਂ ਸਿੱਖਿਆ ਇਹ ਮਿਲਦੀ ਹੈ ਕਿ ਕਦੇ ਵੀ ਵਹਿਮਾਂ ਵਿੱਚ ਨਹੀਂ ਪੈਣਾ, ਕਿਸੇ ਮਗਰ ਨਹੀਂ ਲੱਗਣਾ, ਹਮੇਸ਼ਾ ਸੱਚ ਦਾ ਪੱਲਾ ਫੜਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।